ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube Numberdar vlog channel ਦੇ ਉੱਪਰ। ਪਲੀਜ਼ ਜੇ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਬੈਲ ਆਈਕਨ ਪ੍ਰੈਸ ਜ਼ਰੂਰ ਕਰ ਲਿਓ, ਤਾਂ ਕਰਕੇ ਆਪਣੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਜਿਹੜਾ ਤਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੇ ਬਲੌਗ ਦੇਖ ਸਕੋ, ਠੀਕ ਹੈ ਜੀ। ਤੇ ਚਲੋ ਜੀ ਭੈਣਾਂ, ਵੈਸੇ ਹੁਣ ਜਿਹੜੀ ਆਪਾਂ ਡਿਜੀਟਲ ਪ੍ਰਿੰਟ ਮਸ਼ੀਨ ਲੈ ਕੇ ਆਏ ਹਨਾ, ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਆ ਰਹੀ ਹੈ, ਚੱਲ ਰਿਹਾ ਸਾਰਾ ਸਿਸਟਮ ਇਹਦਾ। ਤੇ ਮਤਲਬ ਕਿ ਇਹ ਤੁਹਾਨੂੰ ਆਪਾਂ ਦੱਸ ਦਈਏ ਕਿ ਭੈਣ ਦਾ ਕਮੈਂਟ ਆਇਆ ਸੀ ਕਿ ਇਹ ਕਿਹੜੇ ਕਿਹੜੇ ਫੈਬਰਿਕ ਤੇ ਪੇਂਟ ਕਰ ਦਿੰਦੀ। ਦੇਖੋ, ਪੇਂਟ ਤਾਂ ਹਰ ਇੱਕ ਫੈਬਰਿਕ ਦੇ ਉੱਤੇ ਹੋ ਜਾਊਗਾ, ਕਿਉਂਕਿ ਇਹਨਾਂ ਮਸ਼ੀਨ ਹੈ, ਇਹਨੇ ਤਾਂ ਆਪਣਾ ਕੰਮ ਕਰਨਾ ਹੈਗਾ, ਪਰ ਉਹ ਆਪਾਂ ਦੇਖਣਾ ਕਿ ਕਿਹੜੇ ਫੈਬਰਿਕ ਦੇ ਉੱਤੇ ਜਿਹੜਾ ਪੇਂਟ ਹੈ ਸਹੀ ਰਹੂਗਾ। ਤੇ ਅਸੀਂ ਜਿਹੜਾ ਪੇਂਟ ਕੀਤਾ ਹੈਗਾ ਸੂਟ, ਦੇਖੋ ਜ਼ਿਆਦਾਤਰ ਤਾਂ ਸਭ ਤੋਂ ਬੈਟਰ ਜਿਹੜਾ ਹੁੰਦਾ ਤੇ ਕਾਟਨ ਤੇ ਹੀ ਪੇਂਟ ਜਿਹੜਾ ਜ਼ਿਆਦਾ ਵਧੀਆ ਰਹਿੰਦਾ ਹੈਗਾ। ਤੇ ਦੇਖੋ ਜਿਹੜਾ ਮਸ਼ਲੀਨ ਕਾਟਨ ਹੈ, ਜਿਵੇਂ ਕਿ ਬਰਬਰੀ ਕਾਟਨ, ਪਸ਼ਮੀਨਾ, ਇਹ ਤੇ ਪੇਂਟ ਬਹੁਤ ਵਧੀਆ ਤਰੀਕੇ ਨਾਲ ਹੁੰਦਾ, ਬਹੁਤ ਸੋਹਣਾ ਪੇਂਟ ਹੁੰਦਾ, ਫਿਨਿਸ਼ਿੰਗ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਤੇ ਇੱਕ ਅਸੀਂ ਪੇਂਟ ਕਰ ਲਿਆ ਜੀ ਵੈਲਵਟ ਦੇ ਉੱਪਰ, ਕਿਉਂਕਿ ਜਿਹੜਾ ਵੈਲਵਟ ਕੱਪੜਾ ਹੁੰਦਾ ਉਹ ਥੋੜ੍ਹਾ ਜਿਹਾ ਸਟਿਚੇਬਲ ਹੁੰਦਾ ਹੈ ਨਾ, ਖਿੱਚ ਕੇ ਉਹ ਲੂਜ਼ ਹੁੰਦਾ ਹੈਗਾ। ਜਦੋਂ ਆਪਾਂ ਖਿੱਚ ਕੇ ਲੂਜ਼ ਕਰਦੇ ਹਾਂ ਤਾਂ ਕਿੰਨੀ ਮਰਜ਼ੀ ਮਹਿੰਗੀ ਸੀਟ ਲਾ ਲਓ, ਸੀਟ ਫਟੂਗੀ, ਕਿਉਂਕਿ ਉਹ ਖਿੱਚਿਆ ਜਾਂਦਾ ਜਦੋਂ। ਜਿਹੜਾ ਕੱਪੜਾ ਸਟਿਚੇਬਲ ਹੈ ਜੀ, ਉਹ 'ਤੇ ਪੇਂਟ ਨਹੀਂ ਹੁੰਦਾ ਸਹੀ। ਇਹ ਸਟਿਚੇਬਲ ਕੱਪੜੇ 'ਤੇ ਤੁਸੀਂ ਪੇਂਟ ਨਾ ਕਰਿਓ। ਤੇ ਜੇ ਜਾਰਜੱਟ ਫੈਬਰਿਕ ਉੱਤੇ ਕਰਨਾ ਤੁਸੀਂ, ਉਹ ਵੀ ਸਹੀ ਰਹਿੰਦਾ, ਪਰ ਉਹ ਥੋੜ੍ਹਾ ਜਿਹਾ ਪਤਲੇ ਹੋਣ ਕਰਕੇ ਉਹਦੀ ਹੀਟ ਹੈ ਜਿਹੜੀ ਘਟਾ ਲਓ ਮਸ਼ੀਨ ਦੀ। ਜਿੰਨਾ ਨੰਬਰ 'ਤੇ ਤੁਸੀਂ ਮਸ਼ੀਨ ਲਾਈ ਹੋਈ ਹੈ, ਦੂਜੇ ਸੂਟ ਪੇਂਟ ਕਰਦੇ ਹੋ, ਜਦੋਂ ਤੁਸੀਂ ਜਾਰਜੱਟ ਦਾ ਸੂਟ ਪੇਂਟ ਕਰੋਗੇ ਜਾਂ ਕਿਸੇ ਦੁਪੱਟੇ ਨੂੰ ਪੇਂਟ ਕਰੋਗੇ, ਅਸੀਂ ਇੱਕ ਦੁਪੱਟਾ ਵੀ ਪੇਂਟ ਕੀਤਾ ਹੈਗਾ ਚਨੂਨ ਦਾ, ਤੇ ਉਹਦੀ ਵੀ ਜਾਰਜੱਟ 'ਤੇ ਜਿੰਨੀ ਹੀਟ ਰੱਖੀ ਹੈਗੀ ਉਨੀ ਉਹਦੀ ਹੀਟ ਰੱਖ ਲਓ ਜਾਰਜੱਟ ਵਾਲੇ ਉਹਦੇ ਹਿਸਾਬ ਨਾਲ, ਠੀਕ ਹੈ ਜੀ। ਜਿਵੇਂ ਕਿ ਹੁਣ ਔਰਗੈਂਜਾ, ਜਾਰਜੱਟ, ਇਹ ਫੈਬਰਿਕ, ਦੁਪੱਟਿਆਂ ਵਾਲੇ ਫੈਬਰਿਕ ਦੇਖੋ ਸਾਰੇ ਪਤਲੇ ਹੀ ਹੁੰਦੇ ਨੇਗੇ, ਇਹਨਾਂ 'ਤੇ ਹੀਟ ਘਟਾ ਕੇ ਪੇਂਟ ਹੋ ਜਾਂਦਾ, ਪਰ ਜ਼ਿਆਦਾ ਟਾਈਮ ਰੱਖ ਲਓ ਤੇ ਉਹਦਾ ਜਿਹੜਾ ਟੈਂਪਰੇਚਰ ਆ ਉਹ ਘੱਟ ਕਰ ਲਓ। ਤੇ ਇਹ ਸੀ ਅੱਜ ਦੀ ਜਾਣਕਾਰੀ ਕਿ ਤੁਸੀਂ ਕਿਹੜੇ ਕਿਹੜੇ ਫੈਬਰਿਕ ਤੇ, ਕਿਉਂਕਿ ਅਸੀਂ ਚਾਰ ਪੰਜ ਫੈਬਰਿਕ ਤੇ ਕਰਕੇ ਦੇਖ ਲਈ। ਬਾਕੀ ਸਿੰਥੈਟਿਕ ਫੈਬਰਿਕ ਦਾ ਕੋਈ ਚੱਕਰ ਨਹੀਂ ਜੀ, ਕਰੇਪ ਤੇ ਕਰ ਲਓ, ਸ਼ਿਮਰ ਤੇ ਕਰ ਲਓ, ਜਿਹੜੇ ਮਰਜ਼ੀ ਤੇ ਕਰ ਲਓ। ਅਸੀਂ ਤਿੰਨ ਸਾਰੇ ਫੈਬਰਿਕਾਂ ਤੇ ਟਰਾਈ ਕਰਕੇ ਦੇਖ ਲਿਆ, ਬਸ ਇੱਕ ਸਟਿਚੇਬਲ ਫੈਬਰਿਕ ਆ ਜਿਹੜਾ ਉਹ 'ਤੇ ਨਾ ਕਰੋ। ਉਹ ਅਸੀਂ ਐਕਸਟਰਾ ਤੇ ਕਰਕੇ ਦੇਖਿਆ ਸੀਗਾ ਤੇ ਉਹ ਖਿੱਚ ਕੇ ਜਦੋਂ ਫਟ ਗਿਆ, ਪੇਂਟ ਫਟ ਗਿਆ, ਕਿਉਂਕਿ ਉਹ ਸਟਿਚੇਬਲ ਕੱਪੜਾ ਨਾ, ਤਾਂ ਕਰਕੇ ਉਹ ਖਿੱਚਣ ਨਾਲ ਆਪਾਂ ਨੂੰ ਵੀ ਪਤਾ ਹੈਗਾ ਵੀ ਜਦੋਂ ਆਪਾਂ ਖਿੱਚਾਂਗੇ ਤਾਂ ਪੇਂਟ ਨੂੰ ਵੀ ਖਿੱਚ ਪਊਗੀ। ਚਲੋ ਜੀ, ਅੱਜ ਆਪਾਂ ਨੂੰ ਥੋੜ੍ਹੀ ਜਿਹੀ ਸੀਟਾਂ ਦੀ ਦਿੱਕਤ ਆ ਗਈ ਤੇ ਪੇਂਟ ਕਰਨ ਵਾਲੇ ਸੂਟ ਆਪਣੇ ਕੋਲ ਕਾਫੀ ਸਾਰੇ ਪਏ ਸੀ, ਹਲੇ ਕਰਨੇ ਸੀ। ਚਲੋ ਆਪਾਂ ਸੀਟਾਂ ਨੇ ਜਿਹੜੀਆਂ ਆਪਾਂ ਰੈਡੀ ਹੋਣ ਲਈ ਦਿੱਤੀਆਂ ਹੋਈਆਂ ਨੇ, ਹਾਲੇ ਉਹਨਾਂ ਨੂੰ ਇੱਕ ਦਾ ਦੋ ਦਿਨ ਟਾਈਮ ਲੱਗਣਾ। ਜਦੋਂ ਆਪਣੇ ਕੋਲੇ ਰੈਡੀ ਹੋ ਕੇ ਆ ਗਈ, ਤੁਸੀਂ ਆਪਣੇ ਕੋਲੋਂ ਸੀਟਾਂ ਵੀ ਬਾਏ ਕਰ ਸਕਦੇ ਹੋ ਤੇ ਜੇਕਰ ਤੁਸੀਂ ਆਪਣੇ ਕੋਲੋਂ ਸੂਟ ਪੇਂਟ ਕਰਵਾਉਣਾ, ਤੁਸੀਂ ਸੂਟ ਪੇਂਟ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਾਕੀ ਸੀਟਾਂ ਦੀ ਜਾਣਕਾਰੀ ਆਪਾਂ ਤੁਹਾਨੂੰ ਕੱਲ੍ਹ ਦੱਸੀ ਸੀਗੀ ਕਿ ਕਿਹੜੀ ਸੀਟ ਵਧੀਆ ਹੁੰਦੀ ਹੈ ਤੇ ਕਿਹੜੀ ਨਹੀਂ ਵਧੀਆ ਹੈਗੀ। ਬਾਕੀ ਤੁਸੀਂ ਖੁਦ ਵਾਸ਼ ਕਰਕੇ ਦੇਖ ਸਕਦੇ ਹੋ, ਪਹਿਲਾਂ ਸੈਂਪਲ ਮੰਗਵਾ ਕੇ ਖੁਦ ਟਰਾਈ ਕਰਕੇ ਦੇਖ ਸਕਦੇ ਹੋ ਵੀ ਕਿਹੜੀ ਸਹੀ ਰਹਿੰਦੀ ਹੈ, ਠੀਕ ਹੈ ਜੀ। ਤੇ ਕਿਉਂਕਿ ਆਪਣਾ ਵੀ ਦੇਖੋ ਸਾਰਿਆਂ ਦਾ ਨਵਾਂ ਹੀ ਕੰਮ ਹੈ, ਹਾਲੇ ਸਾਰਿਆਂ ਨੂੰ ਇੰਨੀ ਜਾਣਕਾਰੀ ਨਹੀਂ ਹੈਗੀ, ਨੌਲੇਜ ਨਹੀਂ ਹੈਗੀ ਵੀ ਕੀ ਚੀਜ਼ ਵਧੀਆ ਕੀ ਨਹੀਂ, ਤੇ ਤੁਸੀਂ ਉਹ ਵਾਸ਼ ਕਰਕੇ ਹੀ ਦੇਖ ਸਕਦੇ ਹੋ ਪੇਂਟ ਨੂੰ।
ਤੇ ਬਾਕੀ ਹੋਰ ਜੀ ਆਪਾਂ ਤੁਹਾਨੂੰ, ਚਲੋ ਜੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ, ਦੋ ਸੂਟ ਆਪਾਂ ਰੈਡੀ ਕਰਵਾਏ ਨੇ ਜੀ, ਕਿਸੇ ਕਸਟਮਰ ਦੇ ਸੂਟ ਸੀਗੇ ਦੋ, ਆਪਾਂ ਦੋ ਐਕਸਟਰਾ ਰੈਡੀ ਕਰਵਾ ਲਏ। ਬਰਬਰੀ ਕਾਟਨ ਦੇ ਫੈਬਰਿਕ ਜਿਹੜਾ ਬਰਬਰੀ ਕਾਟਨ ਦਾ ਰਹੂਗਾ। ਜ਼ਿਆਦਾਤਰ ਮੈਂ ਤੁਹਾਨੂੰ ਦੱਸਦੀ ਹਾਂ, ਜੇ ਕਿਸੇ ਵੀ ਭੈਣ ਨੇ ਪੇਂਟ ਕਰਵਾਉਣੇ ਨੇ ਸੂਟ, ਦੋ ਫੈਬਰਿਕ ਨੇ ਜਿਹੜੇ ਸਭ ਤੋਂ ਬੈਟਰ ਨੇਗੇ, ਇੱਕ ਬਰਬਰੀ ਕਾਟਨ ਤੇ ਇੱਕ ਖਾਦੀ ਕਾਟਨ। ਤੇ ਇਹ ਰੇਂਜ ਦੇ ਵਿੱਚ ਵੀ ਨਹੀਂ ਹਰ ਇੱਕ ਦੇ ਬਜਟ 'ਚ ਆਉਣ ਵਾਲੇ ਨੇ, ਕਿਉਂਕਿ ਪੇਂਟ ਹਰ ਇੱਕ ਭੈਣ ਐ ਸੋਚਦੀ ਵੀ ਪਤਾ ਨਹੀਂ ਪੇਂਟ ਖਰਾਬ ਹੋ ਜੂ ਜਾਂ ਪੇਂਟ ਵਾਲੇ ਸੂਟ ਦਾ ਟਰੈਂਡ ਚਲਿਆ ਜਾਊਗਾ, ਜ਼ਿਆਦਾ ਪੈਸੇ ਲਿਆਉਣ ਤੋਂ ਹਰ ਇੱਕ ਭੈਣ ਝਿਜਕਦੀ ਆ, ਕਿਉਂਕਿ ਇਹ ਜਿਹੜਾ ਬਰਬਰੀ ਕਾਟਨ ਦਾ ਫੈਬਰਿਕ ਹੈਗਾ ਇਹ ਸਾਰਿਆਂ ਦੇ ਬਜਟ 'ਚ ਹੀ ਹੈ। ਕਿਉਂਕਿ ਜੇ ਤੁਸੀਂ ਪੇਂਟ ਕਰਵਾਓਗੇ ਤਾਂ 1200 ਰੁਪਏ ਦੀ ਰੇਂਜ ਦੇ ਵਿੱਚ ਤੁਹਾਡਾ ਜਿਹੜਾ ਸੂਟ ਹੈ ਪੇਂਟ ਹੋ ਜਾਊਗਾ ਵਿਦ ਫੈਬਰਿਕ ਵਿਦ ਪੇਂਟ। ਇਹ ਬਰਬਰੀ ਕਾਟਨ ਫੈਬਰਿਕ ਹੈ ਜਿਹੜਾ ਗਰਮੀ ਨਾਲ 'ਚ ਇਹਨੂੰ ਐਨ ਆਸਾਨੀ ਨਾਲ ਭੈਣਾਂ ਪਾ ਸਕਦੀਆਂ ਨੇ। ਤੇ ਬਾਕੀ ਐਂ ਆ ਜੀ, ਇਹਨੂੰ ਲਾਈਨਿੰਗ ਦੀ ਵੀ ਕੋਈ ਲੋੜ ਨਹੀਂ, ਤੁਸੀਂ ਲਾਈਨਿੰਗ ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰ ਸਕਦੇ ਹੋ। ਬਹੁਤ ਵਧੀਆ ਫੈਬਰਿਕ ਰਹੂਗਾ। ਆਪਾਂ ਪਿਛਲੀ ਵਾਰ ਵੀ ਇਹ ਬਹੁਤ ਫੈਬਰਿਕ ਯੂਜ਼ ਕੀਤਾ ਭੈਣਾਂ ਨੇ, ਕੋਈ ਇਹਦੀ ਕੰਪਲੇਂਟ ਨਹੀਂ ਹੈਗੀ ਫੈਬਰਿਕ ਦੀ, ਸਭ ਤੋਂ ਵਧੀਆ ਫੈਬਰਿਕ ਰਹਿਣ ਵਾਲਾ ਜੀ ਇਹ। ਲੋ ਜੀ, ਇਹ ਤੁਸੀਂ ਦੇਖ ਸਕਦੇ ਹੋ, ਇਹ ਆਪਾਂ ਛਿੰਦੀ ਬੂਟੀ ਦਾ ਵਰਕ ਕਰਵਾਇਆ ਹੈਗਾ। ਇਹ ਜਿਹੜਾ ਵਰਕ ਹੈਗਾ ਆਪਾਂ ਤੁਹਾਨੂੰ ਇਦਾਂ ਵੀ ਦੱਸ ਦਈਏ ਕਿ ਆਪਾਂ ਸਾਰੀਆਂ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਕਿ ਆਪਾਂ ਕਿਹੜੀ ਮਸ਼ੀਨ ਦਾ ਵਰਕ ਕਰਦੇ ਹਾਂ। ਆਪਾਂ ਪਫ ਮਸ਼ੀਨ ਤੇ ਵਰਕ ਕਰਦੇ ਹਾਂ ਜਿੰਨੇ ਵੀ ਸੂਟ ਹੁੰਦੇ ਨੇ। ਪਰ ਦੇਖੋ ਜਿਹੜਾ ਇਹ ਵਾਲਾ ਵਰਕ ਹੈ ਜੀ, ਇਹ ਪਫ ਮਸ਼ੀਨ ਦਾ ਨਹੀਂ ਹੈਗਾ, ਇਹ ਕੰਪਿਊਟਰ ਮਸ਼ੀਨ ਦਾ ਵਰਕ ਹੈਗਾ, ਕਿਉਂਕਿ ਇਹ ਛਿੰਦੀ ਬੂਟੀ ਦਾ ਬਣਿਆ ਹੋਇਆ। ਜਿਹੜੀ ਪਫ ਮਸ਼ੀਨ ਆ ਉਹ ਇਸ ਤਰ੍ਹਾਂ ਛਿੰਦੀ ਬੂਟੀ ਨਹੀਂ ਬਣਾਉਂਦੀ ਹੈਗੀ, ਤੇ ਇਹ ਪਫ ਮਸ਼ੀਨ ਦਾ ਕੰਮ ਹੋਇਆ ਹੋਇਆ ਹੈਗਾ। ਤੁਸੀਂ ਦੇਖ ਸਕਦੇ ਹੋ ਇਹਦੇ ਦੋ ਇਸ ਤਰ੍ਹਾਂ ਬੇਲਾਂ ਬਣੀਆਂ ਹੋਈਆਂ ਨੇਗੀਆਂ, ਤੇ ਇਸ ਤਰ੍ਹਾਂ ਇਹਦੇ ਦੇਖੀ ਸਾਰੇ ਫਰੰਟ ਦੇ ਉੱਪਰ ਨਾ ਸਿੰਗਲ ਸਿੰਗਲ ਬੂਟੀ ਬਣੀ ਹੋਈ ਹੈਗੀ। ਤੇ ਇਹ ਵਾਲਾ ਜਿਹੜਾ ਹੈਗਾ ਕੰਮ ਇਹਦੀ ਬਾਜੂ ਦੇ ਉੱਪਰ ਆ ਜਾਊਗਾ। ਤੁਸੀਂ ਦੇਖ ਸਕਦੇ ਹੋ, ਫਿਨਿਸ਼ਿੰਗ ਦੇਖ ਸਕਦੇ ਹੋ, ਫਿਨਿਸ਼ਿੰਗ ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਬਾਕੀ ਜਿਹੜੇ ਇਹਦੇ ਉੱਤੇ ਕਲਰ ਕੰਟਰਾਸਟ ਨੇ ਉਹ ਤਾਂ ਹੋਰ ਵੀ ਕਿਤੇ ਜ਼ਿਆਦਾ ਸੋਹਣੇ ਬਣੇ ਹੋਏ ਨੇਗੇ। ਲੋ ਜੀ, ਬਾਕੀ ਜਿਹੜਾ ਇਹਦਾ ਦੁਪੱਟਾ ਹੈਗਾ, ਦੁਪੱਟਾ ਵੀ ਇਹਦਾ ਮਸ਼ਲੀਨ ਦਾ ਜੀ। ਆਪਾਂ ਤੁਹਾਨੂੰ ਦੁਪੱਟਾ ਵੀ ਦਿਖਾ ਦਈਏ। ਜਿਹੜਾ ਦਾ ਦੁਪੱਟਾ ਮਸ਼ਲੀਨ ਦਾ, ਪਿਓਰ ਮਸ਼ਲੀਨ ਦਾ ਪੂਰਾ ਵੱਡਾ ਦੁਪੱਟਾ ਇਹਦੇ ਨਾਲ ਰੈਡੀ ਹੋਇਆ ਹੋਇਆ ਹੈਗਾ, ਟਾਈ ਐਂਡ ਡਾਈ। ਜਿੱਦਾਂ ਕਿ ਪਿੰਕ ਕਲਰ ਉਹਦੇ ਵਿੱਚ ਲੱਗਿਆ ਹੋਇਆ, ਉਸ ਤਰ੍ਹਾਂ ਇਹ ਦੁਪੱਟੇ ਤੇ ਬਾਰਡਰ ਬਣਿਆ ਹੋਇਆ ਹੈਗਾ। ਫੈਬਰਿਕ ਦੀ ਫੁੱਲ ਗਾਰੰਟੀ ਹੈ ਜੀ, ਫੈਬਰਿਕ ਬਿਲਕੁਲ ਵੀ ਖਰਾਬ ਨਹੀਂ ਹੋਊਗਾ, ਵਧੀਆ ਵਾਲਾ ਇਹਦੇ ਫੈਬਰਿਕ ਯੂਜ਼ ਕੀਤਾ ਹੋਇਆ ਹੈਗਾ। ਜਿਹੜਾ ਇਹ ਫੈਬਰਿਕ ਹੈਗਾ ਜੀ, ਇਹ ਖਾਦੀ ਕਾਟਨ ਫੈਬਰਿਕ। ਜਿਹੜੇ ਦੋਨੇ ਇਹਦੇ ਕੱਪੜਿਆਂ ਦੇ ਅਲੱਗ-ਅਲੱਗ ਨੇ, ਜਿਹੜਾ ਵਰਕ ਹੈ ਉਹ ਸੇਮ ਰਹੂਗਾ। ਡਿਜ਼ਾਈਨਿੰਗ ਦੇਖੋ ਤੁਸੀਂ ਦੇਖ ਸਕਦੇ ਹੋ ਸੇਮ ਹੈਗੀ। ਇਸ ਤਰ੍ਹਾਂ ਇਹਦੇ ਛਿੰਦੀ ਬੁੱਟੀ ਦਾ ਕੰਮ ਹੋਇਆ, ਸਾਰੇ ਫਰੰਟ ਦੇ ਉੱਪਰ ਬੂਟੀ ਹੈਗੀ। ਜਿਹੜਾ ਇਹ ਕਲਰ ਹੈ ਵੀ ਪਰਪਲ ਜਿਹਾ, ਲਾਈਟ ਪਰਪਲ ਜਿਹਾ ਕਲਰ ਹੈਗਾ, ਬਹੁਤ ਸੋਹਣਾ। ਇਹਦੇ ਨਾਲ ਵੀ ਜਿਹੜਾ ਦੁਪੱਟਾ ਹੈਗਾ ਇਸ ਤਰ੍ਹਾਂ ਟਾਈ ਐਂਡ ਡਾਈ ਹੋਇਆ ਹੈਗਾ। ਲੋ ਜੀ, ਇਹ ਸੂਟ ਤੁਸੀਂ ਆਪਣੇ ਤੋਂ ਬਾਈ ਕਰ ਸਕਦੇ ਹੋ। ਇਹਦਾ ਜਿਹੜਾ ਪ੍ਰਾਈਜ਼ ਹੋਊਗਾ ਜੀ, ਆਪਾਂ ਸਕਰੀਨ ਦੇ ਉੱਪਰ ਸ਼ੋਅ ਕਰਤਾ, ਵਿਦ ਦੁਪੱਟਾ ਇਹਦਾ ਪ੍ਰਾਈਜ਼ ਰਹੂਗਾ। ਜੇਕਰ ਤੁਸੀਂ ਇਸ ਤਰ੍ਹਾਂ ਦੇ ਸੂਟ ਆਪਣੇ ਕੋਲੋਂ ਤਿਆਰ ਕਰਵਾਉਣਾ ਚਾਹੁੰਦੇ, ਤੁਸੀਂ ਆਪਣੇ ਕੋਲੋਂ machine work, hand work, paint work, ਜੋ ਵੀ ਤੁਸੀਂ ਦਬਕਾ ਵਰਕ, ਸਿੱਪੀ ਮੋਤੀ, ਨੀਡਲ ਵਰਕ, ਜਿੱਦਾਂ ਦਾ ਵੀ ਤੁਸੀਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਾਂ ਨੂੰ WhatsApp ਤੇ ਮੈਸੇਜ ਭੇਜ ਕੇ DM ਕਰ ਸਕਦੇ ਹੋ। ਆਪਣਾ ਮੇਜ਼ਰਮੈਂਟ ਦੱਸ ਕੇ ਆਪਾਂ ਨੂੰ ਸਾਰਾ A to Z ਜੋ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ ਡਿਜ਼ਾਈਨਿੰਗ, ਤੁਸੀਂ ਆਪਣੀ ਵੀ ਦੇ ਸਕਦੇ ਹੋ। ਤੇ ਇੱਕ ਆਪਣੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰ ਲਓ। ਜੇ ਭੈਣਾਂ ਨੇ ਨਹੀਂ ਫੋਲੋ ਕੀਤਾ ਤਾਂ ਪਲੀਜ਼ ਉਸ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਆਪਾਂ ਉਹ ਨਵਾਂ ਪੇਜ ਬਣਾਇਆ, ਹਾਲੇ ਆਪਾਂ ਉਹ 'ਤੇ ਕੁਛ ਕੁ ਵੀਡੀਓ ਅਪਲੋਡ, ਪੋਸਟ ਅਪਲੋਡ ਕੀਤੀਆਂ ਨੇਗੀਆਂ ਤੇ ਹੁਣ ਉਹ 'ਤੇ ਡੇਲੀ ਪੋਸਟ ਵੀਡੀਓ ਅਪਲੋਡ ਹੋਇਆ ਕਰੂਗੀ, ਤੁਸੀਂ ਉਸ ਨੂੰ ਜ਼ਰੂਰ ਫੋਲੋ ਕਰ ਲਓ। ਲਓ ਜੀ, ਇੱਕ ਆਪਾਂ ਨਾ ਪਸ਼ਮੀਨੇ ਦੇ ਸੂਟ ਰੈਡੀ ਕੀਤੇ ਸੀ ਪਫ ਮਸ਼ੀਨ ਤੇ। ਇਹ ਵਾਲਾ ਕੰਮ ਜਿਹੜਾ ਪਫ ਮਸ਼ੀਨ ਦੇ ਉੱਤੇ ਹੋਇਆ ਹੋਇਆ, ਜਿਹੜਾ ਇਹ ਕੁਮਕੁਮ ਦਾ ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਪਿਓਰ ਪਸ਼ਮੀਨਾ, ਤੇ ਬੁਰ ਵਗੈਰਾ ਦੀ ਗਾਰੰਟੀ ਹੈ, ਬੁਰ ਵਗੈਰਾ ਬਿਲਕੁਲ ਨਹੀਂ ਆਉਂਦਾ, ਕਿਉਂਕਿ ਇਹ ਪੂਰੀ ਸਰਦੀ ਸੀਜ਼ਨ ਦੇ ਵਿੱਚ ਬਹੁਤ ਜ਼ਿਆਦਾ ਇਹਦੀ ਡਿਮਾਂਡ ਰਹੀ ਹੈਗੀ। ਬਹੁਤ ਸੋਹਣਾ ਇਹਦੇ ਉੱਤੇ ਵਰਕ ਹੋਇਆ, ਦੋਨੇ ਕਾਰਨਰ ਦੇ ਉੱਤੇ ਤੇ ਬਾਜੂ ਦੇ ਉੱਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈਗਾ, ਦੇਖ ਸਕਦੇ ਤੁਸੀਂ। ਇੱਕ ਆਪਾਂ ਤੁਹਾਨੂੰ ਓਪਨ ਕਰਕੇ ਚੰਗੀ ਤਰ੍ਹਾਂ ਦਿਖਾ ਦਿੰਨੇ ਆਂਗੇ। ਇਸ ਤਰ੍ਹਾਂ ਇਹਦੇ ਕਾਰਨਰ ਤੇ ਨਾ ਵਰਕ ਹੋਇਆ ਹੋਇਆ ਦੋਨਾਂ ਤੇ। ਜਿਹੜਾ ਇਹਦਾ ਘੇਰ ਹੈਗਾ ਜੀ 21 22 ਪਲੱਸ ਹੋ ਜਾਏਗਾ, ਤੇ ਜੇਕਰ ਤੁਸੀਂ ਘੱਟ ਕਰਨਾ ਥੋੜਾ ਬਹੁਤਾ ਘੱਟ ਵੀ ਹੋ ਜਾਊਗਾ, 20 21 22 ਪਲੱਸ ਤੱਕ ਹੀ ਆਰਾਮ ਨਾਲ ਜਿਹੜਾ ਘੇਰਾ ਬਣੂਗਾ। ਇਹਦੇ ਬਾਜੂ ਤੇ ਵੀ ਵਰਕ ਹੈ ਤੇ ਜਿਹੜਾ ਇੱਕ ਕਲਰ ਸੇਮ ਹੈ ਤੇ ਫਰੋਜੀ, ਦੋਏ ਕਲਰ ਸੇਮ ਵਰਕ ਦੇ ਵਿੱਚ ਨੇਗੇ, ਠੀਕ ਹੈ ਜੀ। ਤੇ ਇਹ ਵਾਲਾ ਹੈਗਾ ਜੀ ਸਕਿਨ ਕਲਰ ਦਾ ਬੂਟੀ ਵਾਲਾ ਸੂਟ। ਜੇਕਰ ਤੁਸੀਂ ਪਸ਼ਮੀਨੇ ਦਾ ਸੂਟ ਇਹ ਲੈਣਾ ਚਾਹੁੰਦੇ ਹੋਗੇ, ਇਹ ਪੂਰੇ ਸੀਜ਼ਨ ਦੇ ਵਿੱਚ ਇਹਦਾ ਜਿਹੜਾ ਪ੍ਰਾਈਸ ਰਿਹਾ ਜੀ 1400-1500 ਪਲੱਸ ਰਹੇਗਾ। ਜੇਕਰ ਤੁਹਾਨੂੰ ਇਹ ਸੂਟ ਹੁਣ ਪਸੰਦ ਆਉਂਦੇ ਨੇ ਵਰਕ ਕੀਤੇ ਹੋਏ, ਤੁਸੀਂ ਆਪਣੇ ਤੋਂ ਲੈ ਸਕਦੇ ਹੋ। ਇਹਦੇ ਮੇਜ਼ਰਮੈਂਟ ਦਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਲੈਂਥ ਕਿੰਨੀ ਮਰਜ਼ੀ ਰੱਖ ਸਕਦੇ ਹੋ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰਕੇ ਜਾਣ ਸਕਦੇ ਹੋ। ਵੈਸੇ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਪਾਂ ਇਹ ਡਿਸਕਾਊਂਟ ਦੇ ਉੱਤੇ ਲਾਏ ਹੋਏ ਨੇਗੇ। ਜਿਹੜਾ ਹੈਗਾ ਇਹ ਜੀ 1000 ਦਾ ਸੂਟ ਲਓਗੇ, ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਸੀਂ ਆਨਲਾਈਨ ਆਰਡਰ ਕਰਨਾ ਤਾਂ ਡਿਲੀਵਰੀ ਚਾਰਜ ਨੇ ਜਿਹੜੇ ਉਹ ਅਲੱਗ ਹੋ ਜਾਣਗੇ, ਠੀਕ ਹੈ ਜੀ। ਚਲੋ ਜੀ, ਹੁਣ ਆਪਾਂ ਤੁਹਾਨੂੰ, ਲਓ ਜੀ, ਇਹ ਆਪਣੇ ਕੋਲੇ ਪੰਜ ਕੁ ਪੀਸ ਨੇਗੇ ਪਸ਼ਮੀਨੇ ਦੇ, ਤੇ ਇੱਕ ਇਹ ਵਾਲਾ ਹੈਗਾ ਜੀ, ਇਹਦਾ ਵੀ ਘੇਰੇ ਦਾ ਵਰਕ ਹੈ ਤੇ ਬਾਜੂ ਦਾ ਵਰਕ ਹੈ, ਤੁਸੀਂ ਦੇਖ ਸਕਦੇ ਹੋ। ਇਹ ਵੀ ਵਰਕ ਹੈ ਜਿਹੜਾ ਬਹੁਤ ਟ੍ਰੈਂਡ ਦੇ ਵਿੱਚ ਰਹੇਗਾ। ਜਿਹੜਾ ਇਹ ਹੈਗਾ ਜੀ ਬੋਟਲ ਗ੍ਰੀਨ ਕਲਰ, ਇਹਦਾ ਵੀ ਤੁਸੀਂ ਵਰਕ ਦੇਖ ਸਕਦੇ ਹੋ ਤੇ ਇਹਦੇ ਵੀ ਬਾਜੂ ਦੇ ਵਰਕ ਹੈ ਤੇ ਘੇਰੇ ਤੇ ਵਰਕ ਹੈ। ਲੈਂਥ ਦਾ, ਘੇਰੇ ਦਾ ਕੋਈ ਇਸ਼ੂ ਨਹੀਂ ਹੈਗਾ, ਤੁਸੀਂ ਜਿੰਨਾ ਮਰਜ਼ੀ ਰੱਖ ਸਕਦੇ ਹੋ। ਇਹ ਆਪਣੇ ਕੋਲੇ ਪੰਜ ਕੁ ਪੀਸ ਨੇ ਪਸ਼ਮੀਨੇ ਦੇ, ਵਧੀਆ ਪਸ਼ਮੀਨੇ ਦੇ ਸੂਟ ਰਹਿਣ ਵਾਲੇ ਨੇ ਜੀ। ਏਕੇ ਟੈਕਸ ਦਾ ਪਸ਼ਮੀਨਾ ਰਹੂਗਾ, ਵਧੀਆ ਬ੍ਰਾਂਡ ਦਾ। ਜੇਕਰ ਤੁਸੀਂ ਲੈਣਾ, ਤੁਸੀਂ ਲੈ ਸਕਦੇ ਹੋ ਤੇ ਪ੍ਰਾਈਜ਼ ਸੇਮ ਰਹੂਗਾ ਜੀ ਸਾਰਿਆਂ ਦਾ 1000। ਤੁਸੀਂ ਸ਼ਾਪ ਤੇ ਆ ਕੇ ਵਿਜ਼ਿਟ ਕਰਦੇ ਹੋ। ਜੇਕਰ ਤੁਸੀਂ ਆਨਲਾਈਨ ਮੰਗਵਾਓਗੇ ਤਾਂ ਜਿਹੜੀ ਡਿਲੀਵਰੀ ਚਾਰਜ ਨੇ ਉਹ ਅਲੱਗ ਹੋ ਜਾਣਗੇ ਜੀ। ਪੂਰੇ ਸੀਜ਼ਨ ਦੇ ਵਿੱਚ ਤੁਹਾਨੂੰ ਇਹ ਸੂਟ 1500 ਦਾ ਮਿਲੇਗਾ, ਨਾ ਹੀ ਇਹਦਾ ਟ੍ਰੈਂਡ ਜਾਂਦਾ ਜੀ। ਕਈ ਵਾਰ ਭੈਣਾਂ ਕਹਿੰਦੀਆਂ ਨੇ ਐਤਕੀ ਤਾਂ ਸਰਦੀ ਲੰਘ ਗਈ, ਅੱਗੇ ਦੇਖਦੇ ਹਾਂ, ਕਿਉਂਕਿ ਇਹਨਾਂ ਚੀਜ਼ਾਂ ਦਾ ਜਿਹੜਾ ਹੁਣ ਪਸ਼ਮੀਨਾ ਹੋ ਗਿਆ ਜੀ, ਪਸ਼ਮੀਨੇ ਦੇ ਘੱਟੋ ਘੱਟ ਚੱਲਦੇ ਨੂੰ 12-13 ਸਾਲ ਹੋ ਗਏ, ਪਸ਼ਮੀਨੇ ਦਾ ਟ੍ਰੈਂਡ ਬਿਲਕੁਲ ਵੀ ਨਹੀਂ ਜਾਂਦਾ ਹੈਗਾ, ਨਾ ਹੀ ਵਰਕ ਦਾ ਟ੍ਰੈਂਡ ਜਾਂਦਾ। ਦੇਖੋ ਹੁਣ ਜਿੱਦਾਂ ਕਿ ਪੇਂਟ ਵਾਲੀਆਂ ਮਸ਼ੀਨਾਂ ਆ ਗਈਆਂ, ਹੈਂਡ ਵਰਕ ਇੱਦਾਂ ਦੇ, ਕਿਉਂਕਿ ਇਹ ਚੀਜ਼ਾਂ ਦਾ ਟ੍ਰੈਂਡ ਕੁਛ ਕੁ ਟਾਈਮ ਰਹਿੰਦਾ ਹੁੰਦਾ ਹੈਗਾ। ਜਿੱਦਾਂ ਕਿ ਨੀਡਲ ਵਰਕ ਹੋ ਗਿਆ ਜਿਹੜਾ, ਹੁਣ ਇਹ ਮਸ਼ੀਨ ਵਰਕ ਹੈਗਾ, ਇਹ ਬਿਲਕੁਲ ਵੀ ਨਹੀਂ ਜਾਂਦਾ ਹੈਗਾ, ਨਾ ਹੀ ਪਸ਼ਮੀਨੇ ਦਾ। ਕਈ ਫੈਬਰਿਕ ਇੱਦਾਂ ਦੇ ਨੇ ਕਿ ਬਹੁਤ ਟਾਈਮ, ਲੌਂਗ ਟਾਈਮ ਚੱਲਦੇ ਨੇਗੇ, ਉਹਨਾਂ ਦਾ ਟ੍ਰੈਂਡ ਬਿਲਕੁਲ ਨਹੀਂ ਜਾਂਦਾ ਹੈਗਾ। ਬਾਕੀ ਪਲੇਨ ਫੈਬਰਿਕ ਆ ਗਿਆ ਜੀ, ਨਾ ਤਾਂ ਵਰਕ ਦਾ ਟ੍ਰੈਂਡ ਜਾਂਦਾ ਤੇ ਨਾ ਹੀ ਇਹ ਫੈਬਰਿਕ ਦਾ ਟ੍ਰੈਂਡ ਜਾਂਦਾ ਜੀ। ਚਲੋ ਜੀ, ਤੇ ਹਰ ਇੱਕ ਭੈਣ ਡਿਸਕਾਊਂਟ ਦੇ ਉੱਤੇ ਜਿਹੜੀਆਂ ਭੈਣਾਂ ਨੇ ਬਾਹਲੀਆਂ, ਜਿੱਦਾਂ ਕਿ ਹੁਣ ਗਰਮੀ ਦਾ ਸੀਜ਼ਨ ਚਲਾ ਜਾਂਦਾ, ਕਾਟਨ ਦੀ ਸ਼ਾਪਿੰਗ ਬਹੁਤ ਜ਼ਿਆਦਾ ਕਰਦੀਆਂ ਨੇਗੀਆਂ ਵੀ ਹੁਣ ਜਿਹੜਾ ਹੈਗਾ ਸਸਤੇ ਹੋਏ ਨੇਗੇ, ਹੁੰਦੇ ਨੇ ਜੀ। ਦੇਖੋ ਫਰਕ ਤਾਂ ਪੈਂਦਾ ਹੀ ਹੈਗਾ। ਤੇ ਹੁਣ ਜਿੱਦਾਂ ਕਿ ਸਰਦੀ ਗਈ ਹੈਗੀ, ਤੁਸੀਂ ਵੀ ਜਲਦੀ ਫਟਾਫਟ ਸ਼ਾਪਿੰਗ ਕਰ ਲਓ, ਅਗਲੀ ਸਰਦੀ ਨੂੰ ਚੜ੍ਹਦੀ ਸਰਦੀ ਹੀ ਤੁਸੀਂ ਸਿਉਂ ਕੇ ਬਣਾ ਕੇ ਪਾ ਲਿਓ ਸੂਟ।
ਤੇ ਕਿਉਂਕਿ ਜਦੋਂ ਤੁਸੀਂ ਸਰਦੀ ਦੇ ਵਿੱਚ ਲੈਂਦੇ ਹੋ ਵੀ ਨਵਾਂ ਟ੍ਰੈਂਡ ਆਊਗਾ, ਨਵਾਂ ਟ੍ਰੈਂਡ ਚੱਲਦੇ ਚੱਲਦੇ, ਵਰਕ ਕਰਾਉਂਦੇ ਕਰਾਉਂਦੇ ਤੁਹਾਡੀ ਸਰਦੀ ਨਿਕਲ ਜਾਂਦੀ, ਪ੍ਰੋਗਰਾਮ ਨਿਕਲ ਜਾਂਦੇ ਨੇ। ਹੁਣ ਤੁਹਾਡਾ ਟਾਈਮ ਹੈ, ਮੌਕਾ ਹੈਗਾ, ਇਹ ਮੌਕਾ ਖੁੰਝਣ ਨਾ ਦਿਓ। ਜਲਦੀ ਜਲਦੀ ਇਹ ਜਿਹੜੇ ਹੈਗੇ ਨੇ ਆਪਣੇ ਕੋਲੇ ਪਸ਼ਮੀਨੇ ਦੇ ਸੂਟ ਰੈਡੀ ਹੋਏ ਹੋਏ ਨੇ, ਤੁਸੀਂ ਜਲਦੀ ਜਲਦੀ ਖਰੀਦ ਕੇ ਆਪਣਾ ਜੀ ਆਰਡਰ ਬੁੱਕ ਕਰ ਸਕਦੇ ਹੋ। Thank.